ਕੁਝ ਦਿਨ ਪਹਿਲਾਂ Ludhiana ਦੇ ਵਿੱਚ Verka Milk Plant ਦੇ ਅੰਦਰ ਏਅਰ ਹੀਟਰ ਫਟਣ ਦੇ ਨਾਲ ਇੱਕ ਮੁਲਾਜ਼ਮ, ਜਿਸ ਦਾ ਨਾਮ Kunal Jain ਹੈ, ਉਸ ਦੀ ਮੌਤ ਹੋ ਗਈ ਸੀ, ਜਿਸ ਤੋਂ ਬਾਅਦ Verka Milk Plant ਤੇ ਜੀਐਮ ਨੇ ਇਹ ਵਾਅਦਾ ਕੀਤਾ ਸੀ ਕਿ ਪਰਿਵਾਰ ਨੂੰ ਪੰਜਾਹ ਲੱਖ ਰੁਪਏ ਦੀ ਸਹਾਇਤਾ ਅਤੇ ਇੱਕ ਸ- ਵਿਅਕਤੀ ਨੂੰ ਸਰਕਾਰੀ ਨੌਕਰੀ ਦਿੱਤੀ ਜਾਏਗੀ। ਹਾਲਾਂਕਿ ਉਹ ਸਭ ਤਾਂ ਪ੍ਰੋਸੈਸ ਦੇ ਵਿੱਚ ਹੈ, ਪਰ ਹੁਣ ਇਹ ਮਾਮਲਾ ਤੂਲ ਫੜਦਾ ਜਾ ਰਿਹਾ ਹੈ। ਦਰਅਸਲ ਉੱਥੇ ਦੇ ਹੀ ਇੱਕ ਜੂਨੀਅਰ ਮੁਲਾਜ਼ਮ ਨੇ Kunal Jain ਦੀ ਮੌਤ ਤੇ ਖਦਸ਼ਾ ਜਤਾਇਆ। ਉਸ ਨੇ ਸੋਸ਼ਲ ਮੀਡੀਆ ਤੇ ਵੀਡੀਓ ਪਾ ਕੇ ਇਹ ਕਿਹਾ ਹੈ ਕਿ Kunal Jain ਦੀ ਮੌਤ ਹੱਤਿਆ ਹੈ, ਉਹ ਕੋਈ ਹਾਦਸਾ ਨਹੀਂ ਸੀ, ਬਲਕਿ ਉਸ ਨੂੰ ਸਾਜ਼ਿਸ਼ ਦੇ ਨਾਲ ਮਾਰਿਆ ਗਿਆ। ਦਰਅਸਲ Kunal Jain ਦੀ ਮੌਤ ਤੇ ਉਸ ਜੂਨੀਅਰ ਮੁਲਾਜ਼ਮ ਨੇ ਕਹਿ- ਦਾ ਕਹਿਣਾ ਸੀ ਕਿ Verka Milk Plant ਦੇ ਵਿੱਚ ਇੱਕ ਅਧਿਕਾਰੀ ਦੇ ਨਾਲ Kunal Jain ਦੀ ਰੰਜਿਸ਼ ਸੀ, ਜਿਨਨੇ ਸਾਜ਼ਿਸ਼ ਦੇ ਨਾਲ ਬੁਲਾ ਕੇ ਉੱਥੇ ਉਸ ਨੂੰ ਮਰਵਾ ਦਿੱਤਾ। ਇਹ ਸਾਰੀ ਵੀਡੀਓ ਪਰਿਵਾਰ ਦੇ ਕੋਲ ਵੀ ਪਹੁੰਚ ਚੁੱਕੀ ਹੈ। ਜਾਣਕਾਰੀ ਇਹ ਵੀ ਮਿਲ ਰਹੀ ਹੈ ਕਿ ਇਸ ਮਾਮਲੇ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ ਜਦੋਂ ਇਹ ਵੀਡੀਓ ਜ਼ਿਲ੍ਹਾ ਪ੍ਰਸ਼ਾਸਨ ਤੱਕ ਵੀ ਪਹੁੰਚੀ ਤਾਂ Ludhiana ਦੇ ਡਿਪਟੀ ਕਮਿਸ਼ਨਰ ਹਿਮਾਂਸ਼ੂ ਜੈਨ ਨੇ ਇਸ ਮਾਮਲੇ ਦੀ ਜਾਂਚ ਕਰਨ ਦੇ ਵਾਸਤੇ ਐਸਆਈਟੀ ਵੀ ਬਣਾ ਦਿੱਤੀ ਹੈ, ਜੋ ਇਸ ਸਾਰੇ ਮਾਮਲੇ ਦੀ ਜਾਂਚ ਵੀ ਕਰੇਗੀ। ਦੂਜੇ ਪਾਸੇ ਮਿਲਕ ਫੈਡ ਦੇ ਚੇਅਰਮੈਨ ਵੀ ਪਰਿਵਾਰ ਨੂੰ ਮਿਲੇ ਨੇ ਅਤੇ ਦੁੱਖ ਸਾਂਝਾ ਕੀਤਾ ਹੈ ਅਤੇ ਪਰਿਵਾਰ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜਨ ਦੀ ਗੱਲ ਵੀ ਕੀਤੀ ਗਈ ਹੈ। ਹੁਣ Kunal Jain ਦਾ ਮਾਮਲਾ ਕਿੱਥੇ ਪਹੁੰਚੇਗਾ, ਐਸਆਈਟੀ ਦੇ ਵਿੱਚ ਕੀ ਸੱਚ ਸਾਹਮਣੇ ਆਏਗਾ, ਇਹ ਤਾਂ ਸਮਾਂ ਹੀ ਦੱਸੇਗਾ। Bureau report, Janhetaishi.